ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਹੈਗਾ ਜੀ ਸਵੇਰ ਦਾ ਹੀ ਟਾਈਮ ਹੈ ਤੇ ਸਵੇਰੇ ਸਵੇਰੇ ਮੀਂਹ ਵੀ ਪੈ ਗਿਆ ਆਪਣੇ, ਪਰ ਹੁਣ ਨਹੀਂ ਹੈਗਾ। ਤੇ ਜਦੋਂ ਪਏ ਸੀਗੇ, ਅਸੀਂ ਅਜੇ ਸੁੱਤੇ ਉਦੋਂ ਉਦੋਂ ਮੀਂਹ ਪੈ ਗਿਆ। ਤੇ ਹੁਣ ਮੌਸਮ ਥੋੜਾ ਜਿਹਾ ਇਸ ਤਰ੍ਹਾਂ ਹੀ ਰਹਿੰਦਾ ਹੈ ਕਿ ਬਾਰਿਸ਼ ਆ ਗਈ, ਧੁੱਪ ਨਿਕਲ ਆਈ, ਹੈ ਨਾ। ਸਾਰਿਆਂ ਦੀ ਮੈਨੂੰ ਲੱਗਦਾ ਇਸ ਤਰ੍ਹਾਂ ਹੀ ਚੱਲ ਰਿਹਾ ਹੋਣਾ, ਹੈ ਨਾ, ਵਧੀਆ ਜਿਹਾ ਹੋ ਜਾਂਦਾ ਹੈ। ਪਰ ਉਦੋਂ ਬਾਅਦ ਫਿਰ ਉਨੀ ਗਰਮੀ ਫੇਰ ਹੁੰਦੀ ਹੈ ਜਦੋਂ ਧੁੱਪ ਨਿਕਲ ਆਉਂਦੀ ਹੈ। ਚਲੋ ਜੀ, ਇਹ ਤਾਂ ਆਪਾਂ ਜਦੋਂ ਦੇ ਜੰਮੇ ਉਦੋਂ ਦੇ ਇਸ ਤਰ੍ਹਾਂ ਦਾ ਹੀ ਮੌਸਮ ਦੇਖ ਰਹੇ ਹਾਂ। ਤੇ ਤੁਹਾਨੂੰ ਮੈਂ ਕੱਲ੍ਹ ਵਾਲੇ ਵਲੌਗ 'ਚ ਵੀ ਦੱਸਿਆ ਸੀਗਾ ਕਿ ਭੈਣ ਜੀ ਆਏ ਹੋਏ ਨੇ, ਪੰਮੀ ਭੈਣ ਜੀ। ਹਜੇ ਤੁਹਾਨੂੰ ਮੈਂ ਮਿਲਾਇਆ ਨਹੀਂ ਉਹਨਾਂ ਨਾਲ। ਪਿੰਡ ਜਾ ਕੇ ਆਏ ਸੀ ਅਸੀਂ ਤੇ ਪਿੰਡੋਂ ਲਿਆਈ ਮੈਂ ਸੇਵੀਆਂ। ਸੇਵੀਆਂ ਦਾ ਐਡਾ ਵੱਡਾ ਡੱਬਾ ਭਰ ਗਿਆ। ਪਤਲੀਆਂ ਪਤਲੀਆਂ ਸੇਵੀਆਂ ਨੇ, ਮੈਨੂੰ ਬਹੁਤ ਪਸੰਦ ਆ। ਆਹ ਦੇਖੋ, ਜਮਾ ਪਤਲੀਆਂ ਪਤਲੀਆਂ। ਇਹ ਨਾ ਆਟੇ ਦੀਆਂ ਸੇਵੀਆਂ ਨੇ, ਮੈਦੇ ਦੀਆਂ ਨਹੀਂ ਹੈਗੀਆਂ। ਕਈ ਮੈਦੇ ਦੀਆਂ ਸੇਵੀਆਂ ਬਣਵਾ ਲੈਂਦੇ ਨੇ, ਵਟਾ ਤਾਂ ਲੈਂਦੇ ਨੇ ਘਰੇ, ਮਸ਼ੀਨ ਜਿਹੀ ਆ ਜਾਂਦੀ ਹੁੰਦੀ ਹੈ ਅੱਜ ਕੱਲ੍ਹ, ਹਨਾ। ਤੇ ਪਰ ਉਹ ਸਵਾਦ ਨਹੀਂ ਆਉਂਦਾ ਮੈਦੇ ਦੀਆਂ। ਮੈਦਾ ਤਾਂ ਵੈਸੇ ਵੀ ਸਿਹਤ ਲਈ ਬਹੁਤ ਜ਼ਿਆਦਾ ਮਾੜਾ ਹੈ ਨਾ। ਤੇ ਮੈਨੂੰ ਆਟੇ ਦੀਆਂ ਸੇਵੀਆਂ ਪਸੰਦ ਹੈ, ਸੋ ਮੈਂ ਪਿੰਡ ਕੱਲ੍ਹ ਗਈ ਤੇ ਫਿਰ ਉੱਥੋਂ ਲੈ ਆਈ। ਘਰੇ ਵੱਟੀਆਂ ਹੋਈਆਂ ਸੀਗੀਆਂ ਬਹੁਤ ਸਾਰੀਆਂ ਤੇ ਮੈਂ ਉੱਥੋਂ ਲੈ ਕੇ ਆਈ। ਇੱਕ ਤੇਲ ਦੀ ਬੋਤਲ ਲੈ ਕੇ ਆਈ, ਘਰ ਦੇ ਸਰੋਂ ਦੇ ਤੇਲ ਦੀ। ਜੇ ਜਾਈਦਾ ਤੇ ਉਦੋਂ ਘਰ ਦਾ ਸਮਾਨ ਤਾਂ ਫਿਰ ਆ ਹੀ ਜਾਂਦਾ ਨਾਲ ਥੋੜਾ ਬਹੁਤਾ, ਹਨਾ। ਦੁੱਧ ਲੈ ਆਈ। ਚਲੋ, ਉਸ ਤੋਂ ਬਾਅਦ ਹੁਣ ਮੈਂ ਆਖਿਆ ਨਾ, ਸਵੇਰੇ ਉੱਠੀ, ਮੈਂ ਕਿਹਾ ਭੈਣ ਜੀ ਲਈ ਸੇਵੀਆਂ ਬਣਾ ਲਈਏ। ਅੱਜ ਮੈਂ ਨਾ 2 ਘੰਟੇ ਦੀ ਛੁੱਟੀ ਲਈ ਹੈ ਤੇ ਮੈਂ ਜਾਂਦੇ ਜਾਂਦੇ ਭੈਣ ਜੀ ਨੂੰ ਛੱਡ ਜੂੰਗੀ, ਕਿਉਂਕਿ ਭੈਣ ਜੀ ਦਾ ਪਿੰਡ ਤਾਂ ਰਸਤੇ 'ਚ ਹੀ ਪੈਂਦਾ, ਡੇਲੀ ਮੈਂ ਉੱਥੋਂ ਦੀ ਲੰਘ ਕੇ ਆਉਣੀ ਹੈ। ਭੈਣ ਜੀ ਨੂੰ ਜਾਂਦੇ ਜਾਂਦੇ ਮੈਂ ਛੱਡ ਜੂੰਗੀ ਤੇ ਮੈਂ 10 ਕੁ ਵਜੇ ਤੱਕ ਛੁੱਟੀ ਲਈ ਹੈ 2 ਘੰਟੇ ਦੀ, 9:30 ਵਜੇ ਮੈਂ ਜਾਊਂਗੀ। ਤੇ ਉਨੀ ਦੇਰ ਮੈਂ ਕਿਹਾ ਵੀ ਭੈਣ ਜੀ ਲਈ ਨਾਲੇ ਤਾਂ ਬਣਾਈਏ ਸੇਵੀਆਂ, ਮਹਿਮਾਨ ਨਵਾਜ਼ੀ ਕਰੀਏ, ਤੇ ਨਾਲੇ ਅੱਜ ਬ੍ਰੇਕਫਾਸਟ ਦੇ ਵਿੱਚ ਮੈਂ ਉਹੀ ਚੀਜ਼ ਬਣਾਉਂਗੀ ਜਿਹੜੀ ਮੈਂ ਤੁਹਾਨੂੰ ਡਾਈਟ ਦੱਸਣੀ ਆ, ਕਿਉਂਕਿ ਰੋਜ਼ ਇੱਕ ਇੱਕ ਡਾਈਟ ਖਾ ਕੇ, ਮੈਂ ਤੁਹਾਨੂੰ ਇੱਕ ਡਾਈਟ ਦੱਸੀ ਸੀਗੀ ਜਿਹਦੇ ਵਿੱਚ ਹੈਗੇ ਸੀਗੇ ਫੁੱਲ ਮਖਾਣੇ, ਛੋਲਿਆਂ ਦੇ ਦਾਣੇ, ਚੀਆ ਸੀਡਸ, ਬਦਾਮ, ਕਾਜੂ। ਕਾਜੂ ਤਾਂ ਹਾਂ ਥੋੜੇ ਜਿਹੇ ਪਾਏ ਸੀ ਮੇਰੇ ਖਿਆਲ ਹੈ, ਨਹੀਂ ਕਾਜੂ ਨਹੀਂ ਪਾਏ ਮੈਨੂੰ ਲੱਗਦਾ। ਅਖਰੋਟ ਪਾ ਸਕਦੇ ਆ, ਮੇਰੇ ਕੋਲ ਅਖਰੋਟ ਨਹੀਂ ਸੀਗੇ, ਮੈਂ ਨਹੀਂ ਪਾਏ, ਹਨਾ। ਤੇ ਦਾਖਾਂ ਮੈਂ ਅਲੱਗ ਭਿਉਂ ਕੇ ਰੱਖ ਦਿੰਦੀ ਹੁੰਦੀ ਆ, ਉਹ ਵਿੱਚ ਪਾ ਦਿੰਦੀ ਆ। ਦਾਖਾਂ ਬਹੁਤ ਚੰਗੀਆਂ ਨੇ ਜੀ, ਜਿਨ੍ਹਾਂ ਨੂੰ HB ਦੀ ਕਮੀ ਰਹਿੰਦੀ ਆ ਉਹ ਜ਼ਰੂਰ ਦਾਖਾਂ ਲਿਆ ਕਰੋ, ਰਾਤ ਨੂੰ ਭਿਉਂ ਕੇ ਰੱਖ ਦਿਆ ਕਰੋ, ਬਹੁਤ ਚੰਗੀਆਂ ਨੇ, HB ਪੂਰਾ ਕਰਦੀਆਂ ਨੇ। ਤੇ ਚਲੋ ਜੀ, ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਲੈ ਕੇ ਤੇ ਉਹਨੂੰ ਗ੍ਰਾਈਂਡ ਕਰਕੇ ਦੁੱਧ ਪਾ ਕੇ ਰਾਤ ਨੂੰ ਭਿਉਂ ਕੇ ਰੱਖ ਦਈਦਾ ਸੀ ਫਰਿੱਜ 'ਚ, ਉਹਨੂੰ ਗ੍ਰਾਈਂਡ ਕਰਕੇ ਸਵੇਰੇ ਉਹਦੇ ਵਿੱਚ ਜੋ ਵੀ ਫਰੂਟ ਘਰੇ ਹੈਗਾ ਕੱਟ ਕੇ ਪਾ ਲਓ ਤੇ ਖਾ ਲਓ, ਸਵੇਰ ਦਾ ਬ੍ਰੇਕਫਾਸਟ ਹੋ ਜਾਂਦਾ। ਤੇ ਫਿਰ ਜਦੋਂ ਭੁੱਖ ਲੱਗੋ ਉਦੋਂ ਰੋਟੀ ਖਾਓ, ਤਿੰਨ ਟਾਈਮ ਰੋਟੀਆਂ ਖਾਣ ਨਾਲੋਂ। ਤੇ ਲਓ ਜੀ, ਹੁਣ ਮੈਂ ਸੋਚਿਆ ਕਿ ਇੱਕ ਤਾਂ ਚਲੋ ਮਹਿਮਾਨ ਨਵਾਜ਼ੀ ਲਈ ਕੁਝ ਵੀ ਬਣਾਉਣਾ ਜ਼ਰੂਰੀ ਹੁੰਦਾ, ਚਾਹੇ ਪ੍ਰਸ਼ਾਦ ਬਣਾ ਲਓ, ਚਾਹੇ ਸੇਵੀਆਂ ਬਣਾ ਲਓ, ਚਾਹੇ ਖੀਰ ਬਣਾ ਲਓ, ਹਨਾ। ਤੇ ਮੈਨੂੰ ਸਭ ਤੋਂ ਸੌਖਾ ਜਿਹੜਾ ਕੰਮ ਲੱਗਦਾ ਜਲਦੀ ਬਣਨ ਵਾਲਾ, ਉਹ ਹੈਗੀਆਂ ਸੇਵੀਆਂ। ਸੋ ਦੁੱਧ ਆਪਾਂ ਇੱਧਰ ਰੱਖਿਆ ਹੋਇਆ ਗਰਮ ਕਰਨਾ, ਥੋੜੀਆਂ ਜਿਹੀਆਂ ਬਣਾਉਣੀਆਂ ਨੇ। ਤੇ ਨਾਲ ਮੈਂ ਤੁਹਾਨੂੰ ਉਹ ਵਾਲੀ ਡਾਈਟ ਦੇਵਾਂਗੀ ਜਿਹੜੀ ਆਪਾਂ ਬਦਲ ਕੇ ਲੈਣੀ ਆ ਬ੍ਰੇਕਫਾਸਟ ਦੇ ਵਿੱਚ, ਕਿਉਂਕਿ ਇੱਕ ਡਾਈਟ ਖਾ ਖਾ ਕੇ ਤਾਂ ਤੁਸੀਂ ਅੱਕ ਜਾਓਗੇ। ਕਿੰਨੀ ਕੁ ਦਿਨ ਤੁਸੀਂ ਉਹ ਇੱਕੋ ਹੀ ਵਾਲੀ ਡਾਈਟ ਹੈ ਜਿਹੜੀ ਡੇਲੀ ਖਾਓਗੇ? ਆਪਾਂ 2-4 ਦਿਨਾਂ 'ਚ ਹੀ ਆਪਣਾ ਮਨ ਭਰ ਜਾਂਦਾ ਹੈ, ਫਿਰ ਜੀ ਕਰਦਾ ਕੁਝ ਹੋਰ ਖਾਈਏ। ਸੋ ਅੱਜ ਆਪਾਂ ਇੱਕ ਡਾਈਟ ਆ ਤੁਹਾਡੇ ਲਈ ਲੈ ਕੇ ਆਏ ਹਾਂ ਜਿਹੜੀ ਤੁਸੀਂ ਪ੍ਰੋਟੀਨ ਵੀ ਤੁਹਾਡਾ ਪੂਰਾ ਕਰੂਗੀ। ਤੁਸੀਂ ਖਾਓ, ਰੱਜ ਕੇ ਖਾਓ ਤੇ weight ਵੀ ਘਟਾਓ, ਠੀਕ ਹੈ ਜੀ। ਸੋ ਆਪਾਂ ਡਾਈਟ ਹੈ ਜਿਹੜੀ ਉਹ ਵੀ ਰੈਡੀ ਕਰਦੇ ਹਾਂ ਤੇ ਸੇਵੀਆਂ ਵੀ ਬਣਾਉਣੇ ਆ। ਦੁੱਧ ਆਪਣਾ ਬਸ ਗਰਮ ਹੋ ਰਿਹਾ, ਇਹਦੇ ਵਿੱਚ ਆਪਾਂ ਥੋੜ੍ਹੀਆਂ ਜਿਹੀਆਂ ਸੇਵੀਆਂ ਪਾਵਾਂਗੇ। ਹੁਣ ਉਹ ਡਾਈਟ ਕਾਹਦੇ ਤੋਂ ਬਣਾਉਣੀ ਆ? ਤੁਹਾਡੇ ਕੋਲੇ ਨਿਊਟਰੀਜ਼ ਚਾਹੀਦੀਆਂ ਨੇ। ਨਿਊਟਰੀਜ਼ ਲਗਭਗ ਹਰ ਘਰ ਦੇ ਵਿੱਚ ਪਈਆਂ ਹੀ ਹੁੰਦੀਆਂ ਨੇ, ਕਿਉਂਕਿ ਜੇ ਘਰ 'ਚ ਕੋਈ ਸਬਜ਼ੀ ਨਾ ਹੋਵੇ ਫਿਰ ਨਿਊਟਰੀਜ਼ ਤਾਂ ਕੰਮ ਆਉਂਦੀਆਂ ਹੀ ਆਉਂਦੀਆਂ ਨੇ। ਆਹ ਲਓ, ਗੋਲ ਗੋਲ ਹੈ ਨਾ, ਤੁਹਾਨੂੰ ਸਾਰੀਆਂ ਨੂੰ ਪਤਾ ਹੈ, ਇਹਨੂੰ ਬੜੀਆਂ ਵੀ ਕਹਿ ਦਿੰਦੇ ਹਾਂ ਆਪਾਂ, ਤੇ ਬਾਜ਼ਾਰੋਂ ਇਸ ਤਰ੍ਹਾਂ ਹੀ ਮਿਲਦੀਆਂ ਨੇ। ਸੋ ਇਹ ਵਾਲੀਆਂ ਨਿਊਟਰੀਜ਼ ਨੇ ਮੇਰੇ ਕੋਲੇ, ਅੱਜ ਆਪਾਂ ਇਹ ਯੂਜ਼ ਕਰਾਂਗੇ ਆਪਣੀ ਡਾਈਟ ਦੇ ਵਿੱਚ, ਠੀਕ ਹੈ ਜੀ। ਤੇ ਇੱਕ ਆਪਾਂ ਲਵਾਂਗੇ ਬੇਸਣ, ਇੱਕ ਲਵਾਂਗੇ ਆਂਡਾ। ਜਿਹੜੀਆਂ ਭੈਣਾਂ ਆਂਡਾ ਨਹੀਂ ਖਾਂਦੀਆਂ, ਐਗ ਨਹੀਂ ਖਾਂਦੀਆਂ, ਉਹਨਾਂ ਲਈ ਨਿਊਟਰੀਜ਼ ਯੂਜ਼ ਕਰਾਂਗੇ। ਜਿਹੜੀਆਂ ਐਗ ਲੈ ਲੈਂਦੀਆਂ ਨੇ ਜਾਂ ਜਿਨ੍ਹਾਂ ਦੇ ਬੱਚੇ ਐਗ ਲੈ ਲੈਂਦੇ ਨੇ, ਉਹਨਾਂ ਨੂੰ ਆਪਾਂ ਇੱਕ ਐਗ ਵਾਲੀ ਰੈਸਪੀ ਵੀ ਦੇਵਾਂਗੇ। ਸੋ ਦੋ ਰੈਸਪੀਆਂ ਅੱਜ ਪੈਰਲਲ ਚੱਲਣਗੀਆਂ ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ, ਪੂਰਾ ਕੰਪਲੀਟ ਵਲੌਗ ਦੇਖਣਾ ਹੈ, ਠੀਕ ਹੈ ਜੀ। ਲਓ, ਦੁੱਧ ਨੂੰ ਆ ਗਿਆ ਉਬਾਲਾ ਤੇ ਹੁਣ ਇਹਦੇ ਵਿੱਚ ਪਾਉਣੇ ਆਪਾਂ ਸੇਵੀਆਂ। ਮੈਂ ਕੜਛੀ ਲੈ ਲਾਂ। ਓ ਸੌਰੀ, ਭੁੰਨੀਆਂ ਤਾਂ ਹੈ ਹੀ ਨਹੀਂ, ਮੈਂ ਭੁੱਲ ਹੀ ਗਈ। ਮੈਂ ਭੁੰਨ ਲਾਂ ਪਹਿਲਾਂ, ਪਤਾ ਨਹੀਂ ਇਹ ਪਿੰਡੋਂ ਭੁੱਜ ਕੇ ਆਈਆਂ ਨੇ ਜਾਂ ਇਦਾਂ ਹੀ ਸੀਗੀਆਂ, ਤੇ ਮੈਂ ਹਲਕਾ ਜਿਹਾ ਸੇਕ ਲਵਾ ਲਾਂ। ਲੋ ਜੀ, ਸੇਕ ਲਵਾਵਾਂਗੇ ਆਪਾਂ ਵੱਡੀ ਸਾਰੀ ਕੜਾਹੀ ਦੇ ਵਿੱਚ। ਮੈਨੂੰ ਛੋਟਾ ਜਿਹਾ ਭਾਂਡਾ ਨਹੀਂ ਮਿਲਿਆ ਕੋਈ। ਬਸ ਆਪਾਂ ਡਰਾਈ ਰੋਸਟ ਹੀ ਕਰ ਲਾਂਗੇ ਇਹਨਾਂ ਨੂੰ, ਘੀ ਪਾਉਣ ਦੀ ਵਿੱਚ ਲੋੜ ਨਹੀਂ ਹੈਗੀ, ਇਸ ਤਰ੍ਹਾਂ ਹੀ ਬਸ ਰੋਸਟ ਹੋ ਜਾਣਗੀਆਂ ਇਹ। ਬਸ ਬਹੁਤ ਆ ਇੰਨੀਆਂ ਕੁ, ਜ਼ਿਆਦਾ ਨਹੀਂ ਬਣਾਉਣੀਆਂ। ਬੀਬੀ ਤਾਂ ਕਹਿ ਦਿੰਦੀ ਹੈ ਸੇਵੀਆਂ ਖਾ ਕੇ ਮੇਰੇ ਜਲਨ ਹੋਣ ਲੱਗ ਜਾਂਦੀ ਹੈ। ਮੈਨੂੰ ਲੱਗਦਾ ਬਹੁਤ ਸਾਰੇ ਲੋਕਾਂ ਦੇ ਹੋਣ ਲੱਗ ਜਾਂਦੀ ਹੈ, ਪਰ ਇਹ ਜੇ ਆਟੇ ਦੀਆਂ ਹੋਣ ਫਿਰ ਨਹੀਂ ਇੰਨੀ ਹੁੰਦੀ, ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ। ਮਾੜੀ ਮੋਟੀ ਤਾਂ ਚਲੋ ਆਉਂਦੀ ਹੈ, ਪਰ ਜਿਹੜੀਆਂ ਮੈਦੇ ਦੀਆਂ ਹੁੰਦੀਆਂ ਉਹਨਾਂ ਨਾਲ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਤੇ ਇਸ ਕਰਕੇ ਜੇ ਤੁਸੀਂ ਘਰੇ ਵਟਾਉਣੇ ਹੋ ਤਾਂ ਬਹੁਤ ਚੰਗੀ ਗੱਲ ਹੈ, ਤੇ ਆਟੇ ਦੀਆਂ ਹੀ ਵਟਾਓ। ਜਿਹੜੀਆਂ ਨਿਊਟਰੀਜ਼ ਨੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰਾਂਗੇ ਹੁਣ। ਇਹਨਾਂ ਨੂੰ ਤੁਸੀਂ ਭਿਉਂ ਕੇ ਵੀ ਰੱਖ ਸਕਦੇ ਹੋ, ਇਹਨੂੰ ਥੋੜੀ ਦੇਰ ਭਿਉਂ ਕੇ ਰੱਖ ਦਿਓ, ਫਿਰ ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਨਿਚੋੜੋ, ਫਿਰ ਇਹਨੂੰ ਗ੍ਰਾਈਂਡ ਕਰ ਲਓ। ਤੇ ਤੁਸੀਂ ਇਸ ਤਰ੍ਹਾਂ ਵੀ ਗ੍ਰਾਈਂਡ ਕਰ ਸਕਦੇ ਹੋ। ਮੈਂ ਇਦਾਂ ਹੀ ਗ੍ਰਾਈਂਡ ਕਰੂੰਗੀ ਇਹਨਾਂ ਨੂੰ। ਅੰਦਾਜ਼ੇ ਜਿਹੇ ਨਾਲ ਲੈ ਲਾਂਗੇ ਆਪਾਂ ਥੋੜੀਆਂ ਜਿਹੀਆਂ, ਇੱਕ ਪਾਸੇ ਸਿਰਾ ਲਾ ਦਈਏ ਕਿਸੇ ਇੱਕ ਕੰਮ ਦਾ। ਮੈਨੂੰ ਲੱਗਦਾ ਇਹ ਪਿੰਡ ਵੀ ਨਾ ਇਹ ਰੋਸਟ ਕਰਕੇ ਰੱਖੀਆਂ ਹੋਣਗੀਆਂ, ਕਿਉਂਕਿ ਜੇ ਆਪਾਂ ਇਦਾਂ ਰੱਖ ਦਿੰਦੇ ਆ ਨਾ, ਇਦਾਂ ਹੀ ਖਰਾਬ ਹੋ ਜਾਂਦੀਆਂ ਨੇ, ਤਾਂ ਰੋਸਟ ਕਰਕੇ ਹੀ ਰੱਖਦੇ ਆ। ਲਓ, ਇਹਨਾਂ ਨੂੰ ਮਿੰਟ ਲੱਗਣਗੇ 5 ਤੇ ਸੇਵੀਆਂ ਰੈਡੀ ਹੋ ਜਾਣਗੀਆਂ। ਸਭ ਤੋਂ ਵਧੀਆ ਡਿਸ਼ ਹੈਗੀ ਆ, ਸਵੀਟ ਡਿਸ਼ ਇਹ, ਜਲਦੀ ਬਣਨ ਵਾਲੀ। ਇਹਦੇ 'ਚ ਜੋ ਮਰਜ਼ੀ ਪਾਈ ਚੱਲੋ, ਉਹ ਤੁਹਾਡੀ ਆਪਦੀ ਹਿੰਮਤ ਹੈ। ਤੁਸੀਂ ਕਾਜੂ ਪਾਓ, ਬਦਾਮ ਪਾਓ, ਦਾਖਾਂ ਪਾਓ, ਪਰ ਮੈਨੂੰ ਇਹਨਾਂ ਦੇ ਵਿੱਚ ਕੁਝ ਵੀ ਹੋਰ ਚੰਗਾ ਨਹੀਂ ਲੱਗਦਾ। ਮੈਨੂੰ ਸੇਵੀਆਂ, ਕੱਲੀਆਂ ਹੀ ਸੇਵੀਆਂ ਵਧੀਆ ਲੱਗਦੀਆਂ ਨੇ। ਜੇ ਇਹਦੇ ਵਿੱਚ ਪਾ ਲਓ, ਫਿਰ ਮੈਨੂੰ ਸਵਾਦ ਘੱਟ ਆਉਂਦਾ ਉਹਨਾਂ ਦਾ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰਾਂਗੇ ਗ੍ਰਾਈਂਡ, ਮੈਂ ਤੁਹਾਨੂੰ ਦੱਸਦੀ ਹਾਂ। ਲਓ, ਮੈਂ ਇੱਕ ਕੌਲੀ ਭਰ ਲਈ ਹੈ ਨਿਊਟਰੀ ਦੀ। ਤੇ ਇਹਨੂੰ ਆਪਾਂ ਸਿਮ ਤੇ ਪਏ ਰਹਿਣ ਦੇਵਾਂਗੇ, ਇਹ ਹੌਲੀ ਹੌਲੀ ਬਣੀ ਜਾਣਗੀਆਂ ਸੇਵੀਆਂ। ਤੇ ਇਹਨੂੰ ਮੈਂ ਕਰ ਲਾਂ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ, ਠੀਕ ਹੈ। ਲਓ ਜੀ, ਆਪਾਂ ਇਹਨੂੰ ਕਰ ਲਿਆ ਗ੍ਰਾਈਂਡ, ਇਹ ਪਾਊਡਰ ਬਣ ਗਿਆ। ਹੁਣ ਇਹਨੂੰ ਆਪਾਂ ਛਾਣ ਲਵਾਂਗੇ, ਜਿਹੜਾ ਥੋੜਾ ਬਹੁਤਾ ਮੋਟਾ ਹੋਊਗਾ ਉਹ ਵਿੱਚੋਂ ਨਿਕਲ ਜੂਗਾ। ਤੇ ਜਿੰਨਾ ਕੁ ਆਪਾਂ ਇਹ ਪਾਇਆ ਸੀ ਨਿਊਟਰੀ ਦਾ ਪਾਊਡਰ ਅੰਦਾਜ਼ੇ ਦੇ ਨਾਲ, ਉਨਾ ਕੁ ਮੈਂ ਬੇਸਣ ਲੈ ਲਿਆ। ਦੋਨਾਂ ਚੀਜ਼ਾਂ ਨੂੰ ਆਪਾਂ ਕਰ ਦਾਂਗੇ ਮਿਕਸ ਤੇ ਛਾਣ ਦਾਂਗੇ। ਬੇਸਣ ਦੀਆਂ ਨਾ ਡਲੀਆਂ ਜਿਹੀਆਂ ਬੱਝ ਜਾਂਦੀਆਂ ਨੇ। ਲਓ ਜੀ, ਅਜੇ ਬੇਸਣ ਆਪਾਂ ਨੂੰ ਫੇਰ ਚਾਹੀਦਾ। ਅਜੇ ਆਪਾਂ ਇੱਕ ਨਾਨ ਵੈਜ ਰੈਸਪੀ ਦੇਣੀ ਹੈ। ਤੇ ਇੱਧਰ ਸੇਵੀਆਂ ਦਾ ਚੱਲ ਰਿਹਾ ਕੰਮ ਸਿਮ ਤੇ, ਬਸ ਇਹ ਹੌਲੀ ਹੌਲੀ ਬਣੀ ਜਾਣਗੀਆਂ। ਇਹਦੇ ਵਿੱਚ ਮੈਂ ਹੁਣ ਪਾ ਦੂੰਗੀ ਸ਼ੱਕਰ, ਚੀਨੀ ਨਹੀਂ ਪਾਉਂਦੇ ਆਪਾਂ, ਇਹਦੇ ਵਿੱਚ ਸ਼ੱਕਰ ਪਾਵਾਂਗੇ। ਵੈਸੇ ਤਾਂ ਜੀ ਮੈਨੂੰ ਤਾਂ ਇਹੀ ਲੱਗਦਾ ਹੁੰਦਾ ਵੀ ਹਰ ਇੱਕ ਚੀਜ਼ ਮਿਲਾਵਟ ਵਾਲੀ ਹੈ, ਸ਼ੱਕਰ ਪਾ ਲਓ, ਚੀਨੀ ਪਾ ਲਓ, ਇੱਕੋ ਹੀ ਕੁਛ ਹੋਇਆ ਪਿਆ ਹੁਣ ਤਾਂ। ਨਾ ਤਾਂ ਸ਼ੱਕਰ ਪਿਓਰ ਰਹੀ ਹੈ, ਨਾ ਗੁੜ ਪਿਓਰ ਰਹੇ ਨੇ। ਗੁੜ ਆ ਜਿਹੜਾ, ਉਹਨੂੰ ਹੀ ਉੱਲੀ ਲੱਗ ਜਾਂਦੀ ਹੈ ਦੋ ਕੁ ਦਿਨਾਂ 'ਚ। ਆਪਦਾ ਜੀ ਸਰਸਾ ਹੈ ਵੀ ਸ਼ੱਕਰ ਪਾ ਲਈ। ਥੋੜੀ ਜਿਹੀ ਹੋਰ ਪਾ ਦਾਂ, ਮਿੱਠਾ ਜਿਹਾ ਵਾਹਵਾ ਚੰਗਾ ਲੱਗਦਾ ਸੇਵੀਆਂ 'ਚ। ਲਓ, ਬਾਕੀ ਫਿਰ ਆਪਾਂ ਦੇਖ ਕੇ ਪਾ ਦਾਂਗੇ। ਲਓ ਜੀ, ਹੁਣ ਇਹਦੇ 'ਚ ਪਾਈਏ ਆਪਾਂ, ਇੱਕ ਤਾਂ ਮੈਂ ਪਿਆਜ਼ ਕੱਟੇ ਹੋਏ ਨੇ ਬਰੀਕ ਬਰੀਕ, ਬਸ ਉਹ ਪਾ ਦਿੰਨੀ ਆ, ਹੋਰ ਆਪਾਂ ਕੁਛ ਨਹੀਂ ਕੱਟਿਆ ਕੁੱਟਿਆ ਹੋਇਆ ਬਾਹਲਾ। ਬਾਹਲੇ ਚੱਕਰਾਂ 'ਚ ਆਪਾਂ ਪੈਂਦੇ ਨਹੀਂ। ਤੇ ਹੁਣ ਸਾਡੀ ਨਮਕਦਾਨੀ ਨਾ ਦੇਖਿਓ ਪਲੀਜ਼, ਮੂੰਹ ਦੂਜੇ ਪਾਸੇ ਕਰ ਲਿਓ। ਨਮਕਦਾਨੀ ਆਪਾਂ ਲੈ ਕੇ ਆਉਣੀ ਹੈ।
ਲਓ ਜੀ, ਥੋੜ੍ਹੀ ਜਿਹੀ ਮਿਰਚ ਟੇਸਟ ਦੇ ਅਕੋਰਡਿੰਗਲੀ ਪਾ ਲਿਓ, ਜਿਹੜਾ ਤੁਹਾਡਾ ਟੇਸਟ ਹੈਗਾ ਉੱਦਾਂ ਪਾ ਲਿਓ। ਥੋੜ੍ਹੀ ਜਿਹੀ ਹਲਦੀ ਵੀ ਪਾ ਦੇਣੀ ਹੈ, ਸੋਹਣਾ ਲੱਗਦਾ ਪੀਲਾ ਜਿਹਾ ਥੋੜ੍ਹਾ ਜਿਹਾ। ਵੈਸੇ ਵੀ ਐਂਟੀਸੈਪਟਿਕ ਹੁੰਦੀ ਹੈ ਜੀ ਹਲਦੀ, ਤਾਂ ਚੰਗੀ ਲੱਗਦੀ ਹੈ। ਲਓ, ਇਹਨੂੰ ਆਪਾਂ ਅਜੇ ਇੱਥੇ ਹੀ ਰੱਖਾਂਗੇ, ਤੁਹਾਡੀ ਨਿਗਾਹ ਤੋਂ ਬਚਾ ਕੇ ਰੱਖਾਂਗੇ। ਲਓ ਜੀ, 2-4 ਚਮਚ ਆਪਾਂ ਦਹੀਂ ਦੇ ਪਾ ਦਿੰਦੇ ਆ ਇਹਦੇ 'ਚ। ਪਾਣੀ ਆਪਣਾ ਪਾ ਕੇ ਤੇ ਇੱਕ ਇਹਦਾ ਬੈਟਰ ਤਿਆਰ ਕਰ ਦਿੰਦੇ ਆ। ਘੋਲ ਕਹਿ ਲਓ, ਬੈਟਰ ਕਹਿ ਲਓ, ਜੋ ਮਰਜ਼ੀ ਕਹਿ ਲਓ ਉਹਨੂੰ। ਫਿਰ ਆਪਾਂ ਇਹਦਾ ਚੀਲਾ ਬਣਾਵਾਂਗੇ, ਹੈਲਦੀ ਚੀਲਾ, ਹੈਲਦੀ। ਰੱਜ ਕੇ ਖਾਓ, ਬੇਫਿਕਰ ਹੋ ਕੇ ਖਾਓ, ਇਸ ਤਰ੍ਹਾਂ ਦੀਆਂ ਚੀਜ਼ਾਂ ਖਾਓ। ਇਹ 'ਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ ਜੀ। ਜਿਹੜੇ ਲੋਕ ਨਾਨ ਵੈਜ ਨਹੀਂ ਨਾ ਖਾਂਦੇ, ਮੈਂ ਵੀ ਨਾਨ ਵੈਜ ਨਹੀਂ ਖਾਂਦੀ, ਪਰ ਮੈਂ ਐਗ ਲੈ ਲੈਂਦੀ ਹਾਂ ਬਸ। ਇੰਨੀ ਕੁ ਛੋਟ ਆਪਾਂ ਵਾਹਿਗੁਰੂ ਤੋਂ ਲਈ ਹੋਈ ਹੈ। ਮੈਂ ਨਾ ਜੀ ਹਜੂਰ ਸਾਹਿਬ ਗਈ ਸੀ, ਮੈਂ ਬਹੁਤ ਜ਼ਿਆਦਾ ਨਾਨ ਵੈਜ ਖਾਂਦੀ ਹੁੰਦੀ ਸੀ। ਤੇ ਜਦੋਂ ਅਸੀਂ ਨਾ ਮੇਰੇ ਪੇਕੇ ਜਾਣਾ, ਉਹਦੇ ਤੇ ਪਾਪਾ ਵੀ ਨਾਨ ਵੈਜ ਖਾਂਦੇ ਸੀ, ਤੇ ਮੈਨੂੰ ਉਦੋਂ ਪੂਰਾ ਐ ਹੋਣਾ ਵੀ ਅੱਜ ਉੱਥੇ ਨਾਨ ਵੈਜ ਬਣੂਗਾ ਨਾ। ਵਿਆਹ ਸ਼ਾਦੀ 'ਚ ਵੀ ਆਪਾਂ ਹੋਰ ਕੋਈ ਚੀਜ਼ ਨਾ ਖਾਣੀ, ਨਾਨ ਵੈਜ ਹੀ ਲੈਣਾ। ਤੇ ਪਰ ਅਸੀਂ ਗਏ ਇੱਕ ਵਾਰੀ ਹਜੂਰ ਸਾਹਿਬ, ਉਦੋਂ ਦੇਸ਼ ਮੇਰੇ ਖਿਆਲ ਹੈ ਛੇਵੀਂ ਸੱਤਵੀਂ 'ਚ ਹੁੰਦਾ ਸੀਗਾ। ਤੇ ਉੱਥੇ ਜਾ ਕੇ ਨਾ ਜੀ ਜਦੋਂ ਹਜੂਰ ਸਾਹਿਬ ਮੱਥਾ ਟੇਕਿਆ ਤੇ ਮੈਨੂੰ ਐਂ ਲੱਗਿਆ ਵੀ ਇੰਨੀ ਦੂਰ ਆਏ ਆ, ਕੋਈ ਨਾ ਕੋਈ ਤਾਂ ਚੀਜ਼ ਦਾ ਤਿਆਗ ਕਰਨਾ ਚਾਹੀਦਾ, ਛੱਡਣੀ ਚਾਹੀਦੀ ਹੈ। ਤੇ ਫਿਰ ਮੈਂ ਨਾ ਮੇਰੇ ਦਿਮਾਗ 'ਚ ਇੱਕਦਮ ਆਇਆ ਕਿ ਜਿਹੜੀ ਚੀਜ਼ ਮੇਰੀ ਸਭ ਤੋਂ ਫੇਵਰਟ ਹੈ, ਸਭ ਤੋਂ ਫੇਵਰਟ ਮੇਰਾ ਨਾਨ ਵੈਜ ਸੀਗਾ, ਚਿਕਨ ਸੀਗਾ। ਸੋ ਮੈਂ ਉੱਥੇ ਫਿਰ ਇਹੀ ਕਿਹਾ ਕਿ ਮੈਂ ਹੁਣ ਅੱਜ ਤੋਂ ਬਾਅਦ ਚਿਕਨ ਨਹੀਂ ਖਾਊਂਗੀ। ਉਹਦਾ ਹੀ ਤਿਆਗ ਕੀਤਾ ਆਪਾਂ, ਸੈਕਰੀਫਾਈਸ ਦੇ ਆਏ ਫਿਰ। ਤੇ ਉਸ ਤੋਂ ਬਾਅਦ ਬਸ ਮੈਂ ਇਕੱਲੇ ਐਗ ਖਾਂਦੀ ਹਾਂ, ਕੋਈ ਫਿਸ਼ ਪਕੌੜਾ ਨਹੀਂ ਖਾਂਦੀ, ਹੋਰ ਕੁਝ ਨਹੀਂ ਖਾਂਦੀ। ਸੇਵੀਆਂ ਬਣ ਚੁੱਕੀਆਂ, ਸੇਵੀਆਂ ਨੂੰ ਕਰ ਦਿੰਦੇ ਆ ਸਾਈਡ ਤੇ। ਆ ਵੀ ਤਿਆਰ ਹੈ, ਹੁਣ ਤਵਾ ਰੱਖਦੇ ਆ। ਤੇ ਹੁਣ ਆਪਾਂ ਲਈਏ ਇੱਕ ਚਮਚ, ਆਹੀ ਲੈ ਲੈਂਦੇ ਆ। ਲਓ ਜੀ, ਆਪਣਾ ਤਾਂ ਜੱਟ ਸੌਦਾ ਸਿੱਧਾ ਹੀ ਐਂ ਚੱਕਿਆ ਤੇ ਪਾਇਆ, ਚਮਚਿਆਂ ਨਾਲ ਨਹੀਂ ਆਪਣਾ ਕੰਮ ਸੂਤ ਆਉਂਦਾ। ਅੰਦਾਜ਼ੇ ਦੇ ਨਾਲ ਹੀ ਪਾ ਲਿਓ। ਸਾਰੀਆਂ ਭੈਣਾਂ ਨੂੰ ਪੂੜੇ ਵਗੈਰਾ, ਚੀਲੇ ਵਗੈਰਾ ਬਣਾਉਣੇ ਆਉਂਦੇ ਨੇ।
ਹੈਲਦੀ ਚੀਲਾ ਬਸ ਬਣ ਕੇ ਆਪਣਾ ਰੈਡੀ ਹੋ ਜਾਣਾ। ਬੀਬੀਆਂ ਦੋਨੋਂ ਜਾਣੀਆਂ, ਭੈਣ ਜੀ ਤੇ ਬੀਬੀ, ਐਕਸਰਸਾਈਜ਼ ਕਰੀ ਜਾਂਦੀਆਂ ਨੇ, ਯੋਗਾ ਕਰੀ ਜਾਂਦੀਆਂ ਨੇ। ਭੈਣ ਜੀ ਦੀ ਵਾਹਵਾ ਹੀ ਬਣਦੀ ਹੈ ਬੀਬੀ ਨਾਲ, ਗੱਲਾਂ ਗੁੱਲਾਂ ਦੋਨੇ ਵਾਧੂ ਮਾਰਦੀਆਂ ਨੇ ਫਿਰ। ਲਓ ਜੀ। ਆਹ ਨਾ ਮੇਰਾ ਖੁਰਚਣਾ ਸੀ ਜਿਹੜਾ, ਇਹ ਧੋਇਆ ਹੋਇਆ ਸੀ ਨਾ ਗਿੱਲਾ, ਤਾਂ ਕਰਕੇ ਆ ਆਵਾਜ਼ ਤੁਹਾਨੂੰ ਆ ਰਹੀ ਹੈ ਅਜੀਬ ਜਿਹੀ। ਲਓ, ਬਹੁਤ ਵਧੀਆ ਚੀਲਾ ਬਣੂਗਾ ਆਪਣਾ ਇਹ। ਫਿਰ ਆਪਾਂ ਬੀਬੀਆਂ ਨੂੰ ਦੇ ਕੇ ਆਵਾਂਗੇ। ਸੇਵੀਆਂ ਪਾ ਦਿੰਨੀ ਆ ਮੈਂ ਦੋ ਕੌਲੀਆਂ 'ਚ। ਬੀਬੀ ਦਾ ਪਤਾ ਨਹੀਂ ਹਜੇ ਖਾਊਗੀ ਕਿ ਨਹੀਂ। ਚੱਲ ਲੈ ਜਾਂਦੀ ਹਾਂ ਇੱਕ ਵਾਰੀ ਮੈਂ। ਲਓ ਜੀ, ਚੀਲੇ ਬਣਾ ਕੇ ਖਾਣੇ ਆ ਤੇ ਇਦਾਂ ਦੇ ਖਾਇਆ ਕਰੋ। ਥੋੜਾ ਜਿਹਾ ਡਾਈਟ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਜ਼ਰੂਰ ਐਡ ਕਰ ਲਿਆ ਕਰੋ, ਕਿਉਂਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਹੈਗੀ ਹੈ। ਬਾਜ਼ਾਰੀ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਬਦਲ ਬਦਲ ਕੇ ਬਣਾਈਆਂ ਜਾਣ। ਚੀਲੇ ਵੀ ਕਈ ਤਰੀਕੇ ਨਾਲ ਬਣਦੇ ਨੇ। ਸੋ ਅੱਜ ਆਪਾਂ ਨਿਊਟਰੀ ਚੀਲਾ ਬਣਾਇਆ ਸੀਗਾ ਤੇ ਇਹਦੇ ਵਿੱਚ ਪ੍ਰੋਟੀਨ ਬਹੁਤ ਸਾਰਾ ਹੁੰਦਾ ਹੈ। ਨਿਊਟਰੀਜ਼ ਆ ਨਾ ਜਿਹੜੀਆਂ, ਇਹ ਨਾਨ ਵੈਜ ਵਾਲਾ ਕੰਮ ਕਰਦੀਆਂ ਨੇ। ਚਲੋ ਨਾਨ ਵੈਜ ਤਾਂ ਜਿਹੜੀਆਂ ਭੈਣਾਂ ਨਹੀਂ ਖਾਂਦੀਆਂ, ਤੇ ਓਨਾ ਹੀ ਇਹਦੇ ਵਿੱਚ ਤਾਕਤ ਹੈਗੀ ਹੈ ਜਿਹੜੀ ਨਾਨ ਵੈਜ ਵਾਲੇ ਲੋਕਾਂ ਦੇ ਵਿੱਚ ਹੁੰਦੀ ਹੈ, ਹਨਾ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਭੈਣੋ ਜ਼ਰੂਰ ਬਣਾ ਕੇ ਖਾਇਆ ਕਰੋ, ਆਪ ਵੀ ਖਾਇਆ ਕਰੋ। ਇਹ ਨਹੀਂ ਹੈਗਾ ਕਿ ਇਕੱਲੇ ਬੱਚਿਆਂ ਨੂੰ ਖਵਾਇਆ ਕਰੋ। ਆਪਦੀ ਸਿਹਤ ਦਾ ਧਿਆਨ ਰੱਖੋ। ਜੇ ਆਪਦਾ ਧਿਆਨ ਰੱਖੋਗੀਆਂ ਤਾਂ ਹੀ ਬੱਚਿਆਂ ਦਾ ਧਿਆਨ ਰੱਖ ਪਾਉਂਗੀਆਂ। ਠੀਕ ਹੈ, ਮੈਂ ਦੇਖਿਆ ਬਹੁਤ ਸਾਰੀਆਂ ਭੈਣਾਂ ਕਹਿਣਗੀਆਂ, ਚਲੋ ਜਵਾਕਾਂ ਲਈ ਬਣਾ ਦਿੰਦੇ ਆ, ਆਪਾਂ ਕੀ ਕਰਨਾ ਹੈ, ਹਨਾ। ਲਓ ਜੀ, ਇੱਕ ਹੋਰ ਬਣਾ ਲਾਂ, ਫਿਰ ਆਪਾਂ ਇਕੱਠੇ ਹੀ ਦੋਨਾਂ ਵਾਸਤੇ ਲੈ ਜਾਵਾਂਗੇ। ਨਾਲ ਨਾਲ ਆਪਣਾ ਸਰਵਿੰਗ ਦਾ ਕੰਮ ਵੀ ਚੱਲ ਰਿਹਾ। ਰੈਡੀ ਕਰ ਰਹੀ ਹਾਂ ਮੈਂ ਪਲੇਟਾਂ। ਬਹੁਤ ਸੋਹਣੇ ਬਣ ਰਹੇ ਨੇ।
ਇਹ ਹੈਗੀ ਹੈ ਜੀ ਆਪਣੇ ਕੋਲੇ ਪਿਆਜ਼ ਟਮਾਟਰ ਦੀ ਚਟਨੀ, ਔਰ ਉਹਦੇ ਵਿੱਚ ਥੋੜਾ ਮੋਟਾ ਜਿਹਾ ਟਮਾਟਰ ਕੁੰਡੇ ਦੀ ਕੁੱਟੀ ਹੋਈ। ਜਿਹੜੇ ਤੇ ਮੋਟਾ ਟਮਾਟਰ ਹੁੰਦਾ ਉਹ ਬਹੁਤ ਵਧੀਆ ਲੱਗਦੀ ਹੈ, ਕਿਰਚ ਕਿਰਚ ਜਿਹੀ ਜਦੋਂ ਦੰਦਾਂ ਦੇ ਨੀਚੇ ਆਉਂਦੀ ਹੈ ਨਾ, ਫਿਰ ਚੰਗੀ ਲੱਗਦੀ ਹੈ ਚਟਨੀ। ਤੇ ਨਾਲ ਦੇਵਾਂਗੇ ਜੀ ਆਪਾਂ ਮੱਖਣ। ਤੇ ਨਾਲ ਸੇਵੀਆਂ ਦੀ ਕੌਲੀ। ਇਹ ਹੈ ਸਾਡੀ ਪੰਜਾਬੀਆਂ ਦੀ ਮਹਿਮਾਨ ਨਵਾਜ਼ੀ। ਲਓ, ਇਹਦੇ ਤੇ ਮੈਂ ਥੋੜਾ ਜਿਹਾ ਮੱਖਣ ਰੱਖ ਦਿੰਦੀ ਹਾਂ। ਲਓ ਜੀ, ਬੀਬੀ ਨੇ ਮੱਖਣ ਮੇਰੇ ਖਿਆਲ ਨਾਲ ਨਹੀਂ ਲੈਣਾ ਹੈਗਾ, ਫਿਰ ਵੀ ਮੈਂ ਪੁੱਛ ਲੂੰਗੀ। ਥੋੜਾ ਜਿਹਾ ਗਰਮ ਕਰਨਾ ਇਹਨੂੰ, ਉਹਦੇ ਉੱਤੇ ਮੱਖਣ ਪਿਘਲ ਜੂਗਾ ਫਿਰ। ਲਓ ਜੀ, ਹੁਣ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ। ਆਪਣੀਆਂ ਦੋ ਪਲੇਟਾਂ ਰੈਡੀ ਹੋ ਗਈਆਂ। ਇਹ ਵਾਲੀ, ਲਓ ਜੀ, ਇੱਕ ਪਲੇਟ ਇਹ ਵਾਲੀ ਤੇ ਇੱਕ ਪਲੇਟ ਇਹ ਵਾਲੀ। ਨਿਊਟਰੀ ਚੀਲਾ ਬਹੁਤ ਹੀ ਤਾਕਤ ਵਾਲਾ ਚੀਲਾ ਹੁੰਦਾ ਇਹ, ਬਹੁਤ ਵਧੀਆ ਪ੍ਰੋਟੀਨ ਚੀਲਾ। ਚਲੋ ਆਪਾਂ ਹੁਣ ਚੱਲਦੇ ਹਾਂ ਅੰਦਰ, ਬੀਬੀਆਂ ਨੂੰ ਫੜਾ ਕੇ ਆਉਣੇ ਆ।
ਬੰਦ ਕੇ ਚੱਲ ਗਏ।
ਚੱਲਦਾ। ਆ ਲਓ। ਸਵਾਦ ਕਿੰਨਾ ਕੁ, ਖਾ ਕੇ ਦੱਸਿਓ। ਠੀਕ ਹੈ। ਬੀਬੀ ਕਿਹਨੂੰ ਕਰਦੀ ਹੈ? ਚਟਨੀ ਤਾਂ ਅਸੀਂ ਮੁੱਕਣ ਹੀ ਨਹੀਂ ਦਿੰਦੇ ਘਰੋਂ। ਬੜੀ ਵਧੀਆ ਲੱਗਦੀ। ਨਮਕ ਘੱਟ, ਅਸੀਂ ਮਿਰਚਾਂ ਘੱਟ ਰੱਖਦੇ ਹਾਂ ਨਾ ਚਟਨੀ 'ਚ। ਤੇ ਉਹ ਦਰਦਰੀ ਜਿਹੀ ਜਿਹਦੇ 'ਚ ਵੱਡੇ ਵੱਡੇ ਪਿਆਜ਼ ਜਿਹੇ ਹੁੰਦੇ, ਉਹ ਵਧੀਆ ਲੱਗਦੀ ਹੈ। ਉਹਦਾ ਮੈਂ ਨਮਕ ਮਿਰਚ ਪਾਇਆ ਵਿੱਚ।
ਜੱਗੇ ਭਾਈ ਮੁੜ ਕੇ ਗੇੜਾ ਨਹੀਂ ਮਾਰਿਆ। ਹੈਂ?
ਐਡੇ ਐਡੇ ਕੱਖ ਚੜ੍ਹੇ ਪਏ ਆ ਸਬਜ਼ੀਆਂ 'ਚ, ਬੁਰਾ ਹਾਲ ਹੋਇਆ ਪਿਆ। ਸਬਜ਼ੀ ਕਿੱਥੋਂ ਹੋ ਜੇ? ਕੱਖ ਹੀ ਬਾਹਲੇ ਹੋਏ ਪਏ ਆ।
ਜੇ ਉਹ ਠੀਕ ਹੈ।
ਸਵਾਦ ਹੈ।
ਉਹ ਤਰਾਂ ਤੁਰਾਂ ਜੀਆਂ ਪੱਟ ਜਾ ਤੇ ਉੱਥੇ ਤਾਂ ਕੱਖ ਹੀ ਹੋ ਗਏ ਸਾਰੇ।
ਉਹ ਤਾਂ ਗੰਦ ਹੀ ਵੱਜਿਆ ਪਿਆ ਉੱਥੇ ਤਾਂ।
ਗੰਦ ਐਡਾ ਐਡਾ ਵੱਜ ਗਿਆ, ਸਾਡਾ ਸੱਪਾਂ ਦਾ ਘਰ ਬਣਿਆ ਪਿਆ। ਹੋਰ ਤੂੰ ਤਾਂ ਮੁੜ ਕੇ ਗੇੜਾ ਹੀ ਨਹੀਂ ਮਾਰਿਆ।
ਤੂੰ ਪੱਟੀ ਜਾ ਸਾਰਾ ਕੁਝ, ਲੱਗਣਾ ਨਹੀਂ ਕੁਛ ਇਹਨਾਂ ਨੂੰ। ਹਾਂ।
ਹਾਂ, ਲੱਗਣਾ ਕੀ ਆ, ਕੁਛ ਨਹੀਂ ਭਾਈ ਲੱਗਿਆ, ਪੈਸੇ ਵੀ ਇਸ ਟਾਈਮ ਲਾਤੇ।
ਉਹ ਸਬਜ਼ੀ ਮੁੱਲ ਦੀ ਖਾਂਦੇ ਆ।
ਸਬਜ਼ੀ ਅਸੀਂ ਮੁੱਲ ਦੀ ਖਾਂਦੇ ਹਾਂ, ਸਬਜ਼ੀ ਤਾਂ ਲੱਗੀ ਨਹੀਂ। ਚੱਲ ਹੁਣ ਕੱਖ ਕੁੱਖ ਤਾਂ ਕੱਢ ਕੇ ਜਾ ਨਾ, ਸਾਰੇ ਪੱਟ ਕੇ ਜਾ।
ਤੇ ਉਹਨੂੰ ਕਹਿ ਵੀ ਤਰਾਂ ਦੀਆਂ ਵੱਲਾਂ ਪੱਟ ਜਾ।
ਆ ਤਰਾਂ ਦੀ ਵੱਲ ਵੀ ਪੱਟ ਦੇ, ਸਾਡੇ ਤਾਂ ਬੂਟੇ ਖਰਾਬ ਕਰੀ ਜਾਂਦੀ ਆ।
ਹੋਰ ਮਿਰਚਾਂ ਦੇ ਪਏ ਰਹਿਣ ਦੇ।
ਹਾਂ।
ਤੇ ਤਰਾਂ ਦੀਆਂ ਕੱਢ ਜਾ।
ਹੋਰ ਕੋਈ ਚੌਲੇ ਨਹੀਂ ਲੱਗੇ, ਉਹ ਕੀੜੇ ਹੋਏ ਪਏ ਆ, ਕੁਛ ਨਹੀਂ ਲੱਗਿਆ।
ਠੀਕ ਹੈ, ਸਵਾਦ ਹੈ।
ਤਾਂ ਮੰਗਣਾ ਮੰਡੀ।
ਸਵਾਦ ਹੈ। ਲਓ ਵੀ, ਮੈਂ ਹੋਰ ਲਿਆਉਣੀ ਆ ਬਣਾ ਕੇ, ਬਸ ਮੇਰਾ ਤਵਾ ਧਰਿਆ ਪਿਆ। ਜਦੋਂ ਆਪਾਂ ਨਾ ਜੀ ਸ਼ੌਕ ਨਾਲ ਕੁਕਿੰਗ ਕਰਦੇ ਆ, ਪਿਆਰ ਨਾਲ, ਉਦੋਂ ਹਰ ਚੀਜ਼ ਵਧੀਆ ਹੀ ਬਣਦੀ ਹੈ, ਉਦੋਂ ਹਰ ਚੀਜ਼ ਸਵਾਦ ਹੀ ਹੁੰਦੀ ਹੈ, ਕਿਉਂਕਿ ਉਹਦੇ ਵਿੱਚ ਬਹੁਤ ਸਾਰਾ ਪਿਆਰ ਭਰਿਆ ਹੁੰਦਾ ਹੈ। ਜੇ ਅਸੀਂ ਮੱਚ ਸੜ ਕੇ ਬਣਾਉਣੇ ਆ, ਉਹ ਸਭ ਉਹੋ ਜਿਹੀ ਹੀ ਬਣੂਗੀ ਫਿਰ ਚੀਜ਼ ਵੀ, ਮੱਚੀ ਸੜੀ ਹੋਈ ਬਣੂਗੀ ਫਿਰ। ਇਸ ਲਈ ਜਦੋਂ ਵੀ ਕੁਕਿੰਗ ਕਰੋ, ਸ਼ਾਂਤ ਮਨ ਨਾਲ ਹੀ ਕਰੋ ਬਸ, ਨਹੀਂ ਤਾਂ ਨਾ ਕਰੋ। ਹੁਣ ਭੈਣਾਂ ਕਹਿਣਗੀਆਂ ਕਰੋ ਕਿਵੇਂ ਨਾ, ਕੌਣ ਕਰੂਗਾ ਜੇ ਅਸੀਂ ਨਹੀਂ ਕਰਾਂਗੇ? ਹੁਣ ਤੁਸੀਂ ਐਂ ਕਹੋਗੀਆਂ ਵੀ ਤੂੰ ਤਾਂ ਕਦੇ ਕਦੇ ਕਰਦੀ ਆਂ, ਤਾਂ ਸ਼ੌਂਕ ਨਾਲ ਕਰਦੀ ਆਂ, ਜਦੋਂ ਸਾਨੂੰ ਰੋਜ਼ ਮੱਚਣਾ ਪੈਂਦਾ ਨਾ ਚੁੱਲ੍ਹੇ ਅੱਗੇ, ਫੇਰ ਸਾਨੂੰ ਪਤਾ ਲੱਗਦਾ ਹਨਾ, ਫੇਰ ਤੈਨੂੰ ਲੱਗੇ ਪਤਾ। ਕਹਿਣਗੀਆਂ ਕੁਛ ਭੈਣਾਂ ਵੀ ਫੇਰ ਇਹਨੂੰ ਲੱਗੇ ਪਤਾ ਜੇ ਇਹਨੂੰ ਚੁੱਲ੍ਹੇ ਮੂਹਰੇ ਮੱਚਣਾ ਪਵੇ। ਕਦੇ ਕਦੇ ਬਣਾ ਕੇ ਕਹਿੰਦੀ ਐ, ਸ਼ੌਂਕ ਨਾਲ ਬਣਾਇਆ। ਸਵਾਦ ਹੀ ਬਹੁਤ ਲੱਗੇ। ਲਓ ਜੀ, ਸੁਣ ਲਓ ਭੈਣ ਜੀ, ਕੈਮਰੇ ਦੇ ਪਿੱਛੇ ਖੜੇ ਕਹਿ ਰਹੇ ਨੇ, ਕਹਿੰਦੇ ਪਤਾ ਨਹੀਂ ਲੱਗਿਆ ਕੀ ਸੀ, ਪਰ ਸਵਾਦ ਹੀ ਬਹੁਤ ਲੱਗੇ। ਭੈਣਾਂ ਨੂੰ ਪਤਾ ਵੀ ਕੀ ਪਾਇਆ ਉਹਦੇ ਚ। ਨਾ ਮੈਂ ਨਿਊਟਰੀਜ਼ ਨਹੀਂ ਹੁੰਦੀਆਂ ਬੜੀਆਂ ਗੋਲ ਗੋਲ, ਉਹ ਗ੍ਰਾਈਂਡ ਕਰਕੇ, ਹਾਂ, ਇਹ ਲੈ ਕੇ ਜਾਣਾ, ਉਹ ਪਾਈਆਂ ਸੀ ਗ੍ਰਾਈਂਡ ਕਰਕੇ, ਥੋੜ੍ਹੀ ਜਿਹੀ ਦਹੀਂ ਪਾਈ ਸੀ। ਤੁਹਾਡੇ ਜੋਗਾ ਇਦਾਂ ਬਣਾਇਆ ਸੀ।
ਯੋਗਾ ਨਾ ਲੱਗੇ ਜਿਵੇਂ ਆਂਡੇ ਪਾਏ ਹੁੰਦੇ।
ਨਹੀਂ ਨਹੀਂ, ਆਂਡੇ ਨਹੀਂ ਪਾਏ ਸੀ। ਆਂਡੇ ਤਾਂ ਮੈਂ ਆਪਦੇ ਲਈ ਪਾ ਰਹੀ ਹਾਂ ਹੁਣ।
ਨਿੰਮ ਵਾਲਿਆ ਤਾਂ?
ਹੈਂ?
ਹੈਂ?
ਵਾਲਦੀ ਆ ਨਿੰਮ ਵੀ।
ਇੱਧਰ ਤਾਂ ਹੈਗੀ ਆ।
ਲਓ ਜੀ। ਲਓ ਜੀ, ਇਹ ਬਣ ਗਏ ਆਪਣੇ ਪੂੜੇ ਤੇ ਹੁਣ ਆਪਾਂ ਚੱਲਦੇ ਆਂ, ਬੈਠ ਕੇ ਖਾਂਦੇ ਆਂ। ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਰੈਸਪੀ ਹੈ ਜਿਹੜੀ ਕਿਹੋ ਜਿਹੀ ਲੱਗੀ ਤੇ ਕਿੰਨਾ ਕਿੰਨਾ ਭੈਣਾਂ ਨੇ ਬਣਾ ਕੇ ਖਾਧੀ। ਜ਼ਰੂਰ ਬਣਾ ਕੇ ਖਾਣੀ ਹੈ ਤੇ ਟੇਸਟ ਜ਼ਰੂਰ ਦੱਸਣਾ।